ਹਾਂਜੀ ਵੀਰ ਜੀ, ਵਰਕਸ਼ਾਪ ਲੱਗੇ ਹੋਏ ਆ ਤਿਆਰੀ ਕਰਨ ਦੇ ਫੋਰ ਬਾਈ ਫੋਰ ਦੀ। ਆ ਬਣ ਗਿਆ ਹਿੱਸਾ ਜਿਹੜਾ ਲਾਉਣਾ ਆਪਾਂ, ਉਹਦੇ ਉੱਤੇ ਕੱਸ ਹੋਣਾ ਇਹ ਆਹ ਹਿੱਸੇ ਤੇ ਕੱਸ ਹੋਣਾ ਇੱਥੇ।
ਆੜੀ ਔਰਲਾ ਹੀ ਸਣਾ ਆਪਣਾ।
ਆ ਜੀ ਲੱਗ ਗਏ, ਹਲੇ ਬਹੁਤ ਕੁਝ ਲੱਗਦਾ ਜੀ। ਉਹ ਛਾਵੜ ਥੱਲੇ ਹੋ ਰਹੀ ਆ ਬੈੱਡ ਕਮੈਨ ਦੇ। ਉਹ ਦੇਖੋ ਜੱਕ ਜੁੱਕ ਲਾ ਕੇ ਲੱਗੇ ਪਏ ਥੱਲੇ। ਕੱਲ੍ਹ ਨੂੰ ਹੋਊ ਤਿਆਰ,
ਹੈਲੋ ਜੀ, ਕੰਮ
ਕੱਲ੍ਹ ਨੂੰ ਹੋ ਜਾਣੀ ਆਰਾਮ ਨਾਲ। ਆਹ ਹਿੱਸਾ ਖੋਲਦਾ ਨਾਲੋਂ ਆਪਾਂ ਪਹਿਲਾਂ ਟੂ ਵੀਲ ਵਾਲਾ, ਕੱਲ੍ਹ ਨੂੰ ਲੱਗੂਗਾ, ਅੱਜ ਤਾਂ ਨਹੀਂ ਨਿਬੜਦਾ ਕੰਮ। ਹੈਂ? ਆਹੋ, ਉਹਨੂੰ ਲਾਉਣਾ।
ਹੁਣ ਚੱਲਦੀਆਂ ਫੋਰ ਬਾਈ ਫੋਰ।
ਕੰਮ ਕਾਰ ਚੱਲ ਰਿਹਾ ਹਲੇ, ਹਲੇ ਕੰਮ ਕਾਫੀ ਪਿਆ। ਜਾਂ ਅੱਗੇ ਗੇਅਰ ਦੀ ਬਣਾ ਲਈ ਤੇ ਗੇਅਰ ਲਾਇਆ ਨਾ ਕਿ ਗੇਅਰ ਦੇ ਨਾਲ ਉਹਦੀ ਬਣਾ ਕੇ ਲਿਆ। ਗੇਅਰ ਥੱਲੇ ਫਿੱਟ ਕੀਤਾ ਵਾ ਅਗਲੇ ਬੰਨੇ, ਗੇਅਰ ਦੇ ਨਾਲ ਇੱਕ ਲਾਲ ਜਿਹਾ ਇੱਧਰ ਬਣੇ, ਇੱਧਰ ਇੱਧਰ ਇੱਧਰ।
ਲੋ ਜੀ, ਆ ਲੱਗ ਗਿਆ ਗੇਅਰ। ਆ ਜਾਂਦੀ ਸ਼ਾਫਟ ਥੱਲੇ ਉਹਦੀ। ਆ ਇਹਨਾਂ ਨੇ ਵੀ ਕੀਤੀ ਆ ਜੀ ਫੋਰ ਬਾਈ ਫੋਰ ਸਵੈਣਾ ਖੁੱਭ ਗਈ ਸੀ ਅੱਜ ਸਵੇਰੇ ਉਹ। ਉਹਦਾ ਹਿੱਸਾ ਪਿਆ ਵਾ। ਆਹ ਆਪਣੇ ਵਾਲੀ ਦਾ ਪਿਆ ਪਹਿਲਾਂ। ਤੁਹਾਨੂੰ ਚੀਜ਼ ਦਿਖਾਉਣੇ ਇੱਕ। ਰੇੜਾ ਵੀ ਫੋਰ ਬਾਈ ਫੋਰ ਕੀਤਾ ਹੋਇਆ ਇਹਨਾਂ ਨੇ। ਹਾਂ ਦੇਖੋ, ਟਾਇਰ ਪਾਏ ਹੋਏ ਆ ਵੀ। ਦੋ
ਕੀ?
ਜੱਕ, ਚਾਰ ਜੱਕ ਲਾਏ।
ਆਹੋ, ਜੱਕਾਂ ਤੇ ਖੜੀ ਹੋਣੀ ਆ।
ਭਰਾਵਾ ਜੱਕ ਇਹਨੇ ਲਿਆਂਦੇ ਕਿੱਥੋਂ?
ਆਹੋ, ਜੱਕਾਂ ਤੇ ਕੰਮ ਹੋਣਾ।
ਔਰਲਾ ਤੇ ਆਪਣਾ ਵਾ ਲੱਗਦਾ ਔਰਲਾ।
ਦੂਜੇ ਬੰਨੇ ਨੂੰ ਕੱਟੀ, ਦੂਜੇ ਬੰਨੇ। ਬਸ ਬਸ ਹੁਣ ਫੇਕ ਹੁਣ ਕਰੀ, ਫੇਕ ਕਰੀ ਹੁਣ। ਲੋ ਬਾਈ ਜੀ, ਆਪਣੀ ਟਰਬੋ ਹੋ ਗਈ ਆ ਫੋਰ ਬਾਈ ਫੋਰ। ਜਿਹੜਾ ਹਿੱਸਾ ਆਪਾਂ ਉਦਣ ਲਿਆਂਦਾ ਜੀ ਵੀਰ ਜੀ, ਉਹ ਲੱਗ ਗਿਆ ਵਾ। ਕੰਮ ਹੋਊਗਾ ਹੁਣ ਸਵੇਰੇ ਚਾਲੂ ਆਪਣਾ ਜੀ। ਗਿਆਰਾਂ ਦੇ ਟਾਇਰ ਪਾਤੇ ਆਪਾਂ ਐਮ ਆਰ ਐਫ ਦੇ ਜੀ। ਗਿਆਰਾਂ ਦੇ ਟਾਇਰ ਪਾਤੇ ਆ ਐਮ ਆਰ ਐਫ ਦੇ। ਸਾਨੂੰ ਬਾਈ ਜੀ ਸ਼ਾਵੜ ਵਾਵਾ ਥੱਲੇ ਕਰਨੀ ਪਈ। ਸਾਡੇ ਬਲੋਰ ਹੈਗਾ ਕੰਬਾਈਨ ਦਾ ਥੋੜਾ ਵੱਡਾ ਜ਼ਿਆਦਾ, ਇਹਦਾ ਬਲੋਰ ਹੈਗਾ ਥੋੜਾ ਵੱਡਾ ਆਮ ਕੰਬਾਈਨਾਂ ਨੂੰ। ਇਹਦੀ ਸਫਾਈ ਬਹੁਤ ਆ ਜੀ ਦਾਣਿਆਂ ਦੀ। ਇੱਦਾਂ ਗੇਅਰ ਲਾ ਕੇ ਗਈ ਹੈ ਸ਼ਾਵੜ, ਆਹ ਦੇਖੋ। ਇਹ ਚੱਲ ਪਿਆ ਆਪਣਾ ਫੋਰ ਬਾਈ ਫੋਰ ਹਿੱਸਾ। ਕਰਨ ਓਏ,
ਡੈਡੀ ਪਾਣੀ ਪੀ ਲਓ।
ਕਰਨ ਨੂੰ ਬੁਲਾਓ ਉਹਦੇ। ਪੂਰੇ ਆਪਣੇ ਅਗਲੇ ਟਾਇਰਾਂ ਦੇ ਪਿੱਛੇ ਆ ਬਾਈ, ਦੇਖ ਲਓ। ਥੋੜਾ ਟਾਇਰ ਐ ਨੂੰ ਆ, ਅਗਲੇ ਟਾਇਰਾਂ ਦੇ ਪੂਰੇ ਪਿੱਛੇ ਹੁੰਦੇ ਆ ਇਹ। ਇਹ ਹਿੱਸਾ ਹੈਗਾ ਚੌੜੇ ਵਾਲਾ ਜੀ। ਇੱਕ ਹਿੱਸੇ ਥੋੜੇ ਟਾਈਟ ਹੁੰਦੇ ਆ, ਉਹ ਇਹਨੂੰ ਦਸ ਇੰਚ ਨਿੱਕਾ ਹਿੱਸਾ ਹੁੰਦਾ ਇੱਕ। ਸਵਰਾਜ ਮੈਦਾ ਦਾ ਹੁੰਦਾ, ਹੋਰ ਵੀ ਹੁੰਦਾ। ਆਪਾਂ ਤਾਂ ਹੀ ਇਹ ਵਾਲਾ ਪੈਸੇ ਵੱਧ ਲੱਗੇ ਤੇ ਕੰਮ ਵਧੀਆ ਹੋ ਗਿਆ।
ਆਹ ਲਾਇਆ ਜੀ ਗੇਅਰ ਇੱਥੇ। ਆਹ ਲਾਤਾ ਜੀ ਫੋਰ ਵੀਲ ਟੂ ਵੀਲ। ਇੱਥੇ ਹੀ ਫੋਰ ਵੀਲ ਹੋਣੀ, ਇੱਥੇ ਟੂ ਵੀਲ ਹੋਣੀ ਆ। ਇਹ ਨਾ ਬਾਕੀ ਕਰਦੇ ਆ।
ਇੱਦਾਂ ਦਾ ਕਰ ਦੇਣਾ ਵੀ ਘਰੇ ਨਵਾਂ ਆਇਆ ਨਹੀਂ ਫੋਰ ਬਾਈ ਫੋਰ, ਇੱਦਾਂ ਦੀ ਕਰ ਦੇਣੀ ਆ।
ਡੈਡੀ, ਹੁਣ ਜਿੰਨੀਆਂ ਵੀ ਸੜਕ ਤੋਂ ਕੰਪੈਨਾਂ ਲੰਘਦੀਆਂ ਨੇ, ਸਾਰੀਆਂ ਫੋਰ ਬਾਈ ਫੋਰ ਹੀ ਆ।
ਸਾਰੀਆਂ ਚੱਲਦੀਆਂ ਪੁੱਤ ਫੋਰੇ ਫੋਰਾ, ਮੀਂਹ ਬਹੁਤ ਪੈ ਜਾਂਦੇ ਨਾ, ਮੀਂਹ ਦਾ ਕਰਕੇ ਕੰਮ ਆਪਾਂ ਹੋਰ ਕਾਹਤੋਂ ਲਵਾਇਆ ਖੜੇ ਪੈਰ?
ਹੂੰ ਹਾਂ, ਟੂ ਵੀਲ ਨਹੀਂ ਹੈਗੀ ਕੋਈ।
ਆਪਾਂ
ਤਿਆਰ ਵੀ ਨਾਲੇ ਝੰਡ ਕੋ
ਆਪਾਂ ਵੀ ਇੰਨੇ ਰੁਪਈਏ ਕਿਉਂ ਲਾਏ? ਐਸੇ ਕਰਕੇ ਲਾਇਆ, ਮੀਂਹ 'ਚ ਕੰਮ ਨਹੀਂ ਚੱਲਦਾ ਪੁੱਤ।
ਨਾਲੇ ਤਿਆਰ ਵੀ ਝੰਡ ਕੋ
ਹੁਣ ਦੇਖਣ ਦੀ ਲੋੜ ਨਹੀਂ। ਆਹੋ ਕਹਿ ਤਾ ਭਾਈ ਨੂੰ ਮੈਂ ਤੂਲ ਪਾ ਲਾ ਕਿਹਾ ਤਾਂ ਤੂੰ ਲਾ ਕੇ ਕਰਾ ਦੇਣਾ ਵਧੀਆ, ਪਤਾ ਨਾ ਲੱਗੇ ਕੰਪਨੀ ਦਾ ਕਿੱਥੋਂ ਲਾਈ, ਇਹੋ ਜਿਹਾ ਕਰਨਾ ਕੰਮ।
ਡੈਡੀ, ਜ਼ੋਰ ਲਾਊ ਪੂਰਾ। ਡੈਡੀ,
ਲੈ ਆਓ ਉੱਥੋਂ ਲਿਆ ਓਰੀਜਨਲ।
ਸਟਿੱਕਰ ਆਪਣਾ ਉੱਥੋਂ ਲਿਆ ਨੀ ਜਾ ਕੇ। ਗੌਤਮ ਨੂੰ ਕਹਿਣਾ ਤੂੰ ਕੱਢ ਕੇ ਰੱਖ, ਤੇਰੇ ਤੋਂ ਲੈ ਜਾਣਾ ਜਾਂ ਪੱਥਰ ਰਖਾ ਦੇ।
ਹਾਂ ਹਾਂ, ਓਰੀਜਨਲ ਓਰੀਜਨਲ ਤੇ ਲਵਾਓ।
ਕੱਢ ਕੇ ਰੱਖ।
ਇਹ ਹਿੱਸਾ ਉਹਨੂੰ ਵੀ ਚੌੜਾ ਲੱਗਦਾ ਮੈਨੂੰ ਪਹਿਲੇ ਨੂੰ ਹੀ, ਉਹਦੇ ਨੂੰ ਉਹਦੇ ਨੂੰ ਟਾਇਰ
ਥੋੜਾ
ਚੋੜਾ ਵਾ, ਬਹੁਤ ਜ਼ਿਆਦਾ ਚੋੜਾ ਵਾ ਭਰਾਵਾ।
ਬਾਹਰ ਆ, ਉਹਦੇ ਨੂੰ ਟਾਇਰ ਬਾਹਰ ਆ। ਪਰ ਫਿਟਿੰਗ ਬਹੁਤ ਘੈਂਟ ਦੇਖੀ ਆ, ਫਿਟਿੰਗ
ਹੂੰ
ਨਹੀਂ ਬੰਦੇ ਕਿਹੜੇ ਆ?
ਪੂਰੀ ਜ਼ਬਰਦਸਤ ਫਿਟਿੰਗ ਹੋਈ ਆ।
ਬੰਦੇ ਕਿਹੜੇ ਆ?
ਦੱਸਦਾ ਤੁਹਾਨੂੰ ਟਾਈਮ ਲੱਗ ਗਿਆ, ਉਹ ਨਾ ਮੈਂ ਝੂਲਾ ਵਾ ਝੂਲਾ ਕਰਾਣਾ
ਉਹਨੂੰ ਝੰਡ ਕਹਿੰਦੇ ਆ।
ਉਹ ਗ- ਉਹ ਕਹਿੰਦਾ ਗਵਾਂਡੀਆਂ ਨੂੰ ਤਾਂ ਅਸੀਂ ਪਰੇ ਹੀ ਰੱਖੀਦਾ।
ਜ਼ਿਆਦਾ ਜ਼ਿਆਦਾ
ਕਿੱਦਾਂ ਵੇ?
ਵਧੀਆ ਬੁੱਗੇ।
ਹੋਰ ਵੇ?
ਤੂੰ ਮੇਰਾ ਵੀਡੀਓ ਬਣਾ ਲੈ ਭਰਾਵਾ, ਡਾਂਸ ਕਰਾ। ਆਹੋ।
ਨਹੀਂ ਭਰਾਵਾ, ਰਹਿਣ ਦੇ ਸੋ।
ਲੈ ਗਾਂਧੀ ਫਸਲ ਆ ਤਾਂ ਕੰਮ ਦਾ ਕੰਮ। ਲੋ ਵੀਰ ਜੀ, ਆਪਾਂ ਚਲਾਤੀ ਅੱਜ ਫੋਰ ਬਾਈ ਫੋਰ ਕਰਕੇ, ਹੁਣ ਜਾਂਦੀ ਰਾਣੀ ਸੁੰਦਰਾ ਭੱਜੀ, ਹੁਣ ਨੀ ਕੋਈ ਪਰਵਾਹ ਇਹਨੂੰ ਗਿੱਲੇ ਸੁੱਕੇ ਥਾਂ ਦੀ। ਘਾਹ ਹੀ ਬੜਾ ਵੀਰ ਜੀ ਮੱਕੀ 'ਚ, ਕਰਨਾ ਕੀ ਆ। ਦੇਖੋ ਘਾਹ, ਦੇਖੋ ਘਾਹ, ਛੋਟੀ ਛੋਟੀ ਮੱਕੀ ਆ, ਮੁੱਢ 'ਚ ਛੱਲੀਆਂ ਲੱਗੀਆਂ ਹੋਈਆਂ ਵਾ। ਇਹ ਬੜਾ ਜਾਬਾ ਓਰੀਜਨਲ ਕਟਰ ਤੇ ਘਾਹ ਬਿਲਕੁਲ ਨਹੀਂ ਚਾਹੀਦਾ ਮੱਕੀ 'ਚ। ਨਿਰਾ ਹੀ ਵੀਰ ਜੀ ਘਾਹ ਵਾ ਤੇ ਕੀ ਤੇ ਬੰਦਾ ਕਰੂਗਾ। ਆਹ ਦੇਖੋ ਘਾਹ, ਲੈ ਲੈ ਚਾਰ ਕੁ ਫੁੱਟ ਦੀ ਮਸਾਂ ਮੱਕੀ ਆ ਜੀ, ਇਹ ਚਾਰ ਕੁ ਫੁੱਟ ਦੀ ਮੱਕੀ ਆ ਤੇ ਮੁੱਢ 'ਚ ਛੱਲੀਆਂ ਲੱਗੀਆਂ ਹੋਈਆਂ। ਮੈਨੂੰ ਸਮਝ ਨਹੀਂ ਕਟਰ ਤੇ ਭੈਂ ਕਿੱਥੇ ਬੰਦਾ ਚਲਾਊਗਾ, ਥੱਲੇ ਮਿੱਟੀ ਨਾਲ ਲਾ ਕੇ ਚਲਾਉਣੋਂ ਰਿਹਾ। ਪਤਾ ਨਹੀਂ ਲੋਕ ਕੀ ਕਰਦੇ ਆ, ਮੇਰੀ ਸਮਝ ਚੋਂ ਬਾਹਰ ਆ। ਬੰਦਾ ਸਪਰੇਅ ਸਪਰੂ ਕਰਕੇ ਠੋਕ ਕੇ ਰੱਖੇ ਘਾਹ ਤੋਂ। ਅਸੀਂ ਵੀ ਫਸਲ ਲਾਉਂਦੇ ਆ, ਸਾਡੇ ਛਤਰੀ ਇੰਨੀ ਲੰਮੀ ਮੱਕੀ ਸੀ, ਜਿੱਡੀ ਕਮੈਨ ਦੀ ਛਤਰੀ ਆ, ਤੇ ਉੱਤੇ ਜਾ ਕੇ ਪੰਜ ਫੁੱਟ ਤੇ ਮੱਕੀ ਲੱਗੀ ਹੋਈ ਸੀ, ਪੰਜ ਪੰਜ ਫੁੱਟ ਤੇ ਛੱਲੀਆਂ ਲੱਗੀਆਂ ਸੀਗੀਆਂ। ਲੱਗੇ ਮੋਢੇ ਜਦ ਨਿਕਲਣਾ ਕੀ ਆ ਇਹ। ਤੇ ਹੁਣ ਪਰ ਗੱਲ ਆ ਵੀ ਜੱਬ ਕੰਬਾਈਨ ਵਾਲੇ ਨੂੰ ਵੀ ਨਾਲ ਹੀ ਆ, ਆ ਮੋਢੇ 'ਚ ਲੱਗੀ ਪਈ ਆ। ਹੁਣ ਘਾਹ ਕੱਢ ਕੱਢ ਕੇ ਹੁਣ ਚਲਾਉਂਦੇ ਆ, ਦੋ ਗੇੜਿਆਂ ਬਾਅਦ ਘਾਹ ਕੱਢੋ। ਗਿੱਲੇ ਸੁੱਕੇ ਤਾਂ ਹੁਣ ਚੱਲੀ ਜਾਊਗੀ, ਕੋਈ ਪਰਵਾਹ ਨਹੀਂ ਗਿੱਲੇ ਸੁੱਕੇ ਦੀ।
ਹੁਣ ਮੁੜ ਜਾਂਦੀ ਮਿੰਟ ਵਿੱਚ ਹੀ, ਅੱਗੇ ਮੋੜਨ ਤੇ ਪੰਗਾ ਪੈਂਦਾ ਸੀ ਅੱਗੇ। ਅੱਗੇ ਜਦੋਂ ਮੋੜਦੇ ਸੀ ਉਦੋਂ ਬਾਅਦ ਪਿਛਲੇ ਟਾਇਰ ਮਿੱਟੀ ਪੱਟ ਦਿੰਦੇ ਸੀਗੇ, ਉਦੋਂ ਉਹੀ ਜੱਬ ਪੈਂਦਾ ਸੀਗਾ। ਬਸ ਫੋਰ ਬਾਈ ਫੋਰ ਦਾ ਇਹੀ ਆ ਵੀ ਜਿਹੜੀ ਕਟਾਈ ਕੁਟਾਈ ਸਹੀ ਮਸ਼ੀਨ ਲੈ ਲੈਂਦੀ ਆ, ਮੋੜਨ ਲੱਗੇ ਸਲਿੱਪ ਨਹੀਂ ਮਾਰਦੀ, ਬਸ ਇਹੀ ਫਰਕ ਆ ਫੋਰ ਬਾਈ ਫੋਰ ਦਾ। ਲੋ ਵੀਰ ਜੀ ਚੱਲੀ ਜਾਂਦੀ ਆ ਕਰਮਾਂ ਵਾਲੀ। ਉਹ ਰੋਟੀ ਲੈ ਕੇ ਆਉਂਦੇ ਆ ਬੰਦਿਆਂ ਦੀ, ਚੱਲੀਏ ਰੋਟੀ ਲਿਆਈਏ ਪਹਿਲੋਂ, ਰੋਟੀ ਖਵਾਈਏ ਬੰਦਿਆਂ ਨੂੰ। ਪਤਾ ਨਹੀਂ ਲੋਕ ਕਿੱਦਾਂ ਫਸਲਾਂ ਬੀਜਦੇ ਆ। ਸੋਧ ਸਵਾਰ ਕੇ ਫਸਲਾਂ ਬੀਜੋ, ਘਾਹ ਰਹਿਤ ਬੀਜੋ, ਝਾੜ ਵਧੂ ਤੁਹਾਡਾ। ਮੇਰਾ ਇਹ ਤਾਂ ਘਾਹ ਸਾਰੀ ਜਾਨ ਖਿੱਚ ਗਿਆ, ਇੱਥੇ ਮੱਕੀ ਕੀ ਹੋਣੀ ਆ। ਇਹ ਤਾਂ ਪੈਲੀ ਬਹੁਤ ਭਾਰੀ ਆ, ਜਿੱਦਾਂ ਬੇਟ ਵਾਲੀ ਜ਼ਮੀਨ ਆ ਉਦਾਂ ਦੀ ਜ਼ਮੀਨ ਆ ਇਹ। ਜਿੱਦਾਂ ਬੇਟ 'ਚ ਜ਼ਮੀਨ ਹੁੰਦੀ ਆ ਉਹ ਚੀਜ਼ ਆ ਇਹ।
ਪਈਆਂ ਰਹਿਣ ਜਿੰਨੀਆਂ ਮਰਜ਼ੀ, ਦੋ ਖੇਲਾਂ, ਇੱਕ ਖੇਲ ਉਧਰੋਂ ਲੈਣੀ, ਇੱਕ ਉਧਰੋਂ ਲੈਣੀ ਹੈ।
ਉਹ ਨਹੀਂ ਨਹੀਂ, ਗੇੜਾ ਮਾਰੀ ਆ ਨਾਲ ਨਾਲ, ਜਦ ਬੰਦੇ ਰੱਖੇ ਪਏ ਆ ਤਾਂ ਫੇਰ ਕਾਹਦੀ ਗੱਲ ਆ।
ਉਹ ਤਾਂ ਖੇਲਾਂ ਲੈਂਦੇ ਸਾਰੀਆਂ ਇਹ।
ਨਾਲ ਨਾਲ ਗੇੜਾ ਮਾਰੀ ਜਾਣ, ਜਿਹੜੀਆਂ ਦੋ ਛੱਲੀਆਂ ਅਗਲੇ ਚੱਕ ਕੇ ਦਿਓ ਨਾਲ ਹੀ ਬਹਿ ਜਾਂਦੇ ਨੇ ਸ਼ਾਮੇ। ਇੱਕ ਤਾਂ ਗਰਮੀ ਅੱਜ ਫੋਰਮਣਾ ਬਹੁਤ ਜ਼ਿਆਦੀ ਆ।
ਨਹੀਂ ਹੈ ਬੜੀ ਆ ਨਾ, ਪਰ ਹੁਣ ਕਰੀਏ ਕੀ ਫਿਰ, ਅਗਲਾ ਬਣਾਉਂਦਾ।
ਨਹੀਂ ਚਲੋ ਗੇੜਾ ਮਾਰੀ ਜਾਣ ਨਾਲ ਨਾਲ। ਗਰਮੀ ਨੇ ਤਾਂ ਵੱਟ ਅੱਜ ਬਹੁਤ ਜ਼ਿਆਦਾ ਕੱਢੇ ਆ।
ਗਰਮੀ ਤਾਂ ਪੈ ਹੁਣ ਇੱਥੇ ਕਿਹੜਾ ਖੜੋਤਾ ਜਾਂਦਾ।
ਨਹੀਂ ਆ ਦੇਖ ਲੈ, ਖੜੇ ਨਹੀਂ ਆਉਂਦਾ ਇੱਥੇ ਅੱਜ ਫੋਰਮਣਾ, ਬਹੁਤ ਬੁਰਾ ਹਾਲ ਆ ਅੱਜ।
ਕਰੇ ਲਾਤਾ ਕੰਮ ਭੈਣ ਚੋਦ ਨੇ ਮੀਂਹ
ਮੈਂ ਕਹਣਾ ਧੁੱਪ ਵੱਲ ਦੇਖਣ ਨੂੰ ਦਿਲ ਨਹੀਂ ਕਰਨ ਦਾ, ਧੁੱਪ ਵੱਲ ਜੋ ਹਾਲ ਆ।
ਮੀਂਹ ਪਾ ਦੇ ਇਹਦੇ ਨਾਲ ਦੋ ਹੀ ਚੰਗਾ ਭੈਣ।